ਆਪਣੀ ਮਸਤੀ ਭਰੀਆਂ ਗੱਲਾਂ ਅਤੇ ਵਲੌਗਸ ਰਾਹੀਂ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਣ ਵਾਲੇ ਕੰਟੈਂਟ ਕ੍ਰੀਏਟਰ ਡਾਕੂ ਤਿੰਨ ਸੌ ਸੱਤ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਉਹ ਹਮੇਸ਼ਾ ਆਪਣੇ ਫਨੀ ਵੀਡੀਓਜ਼ ਅਤੇ ਪਰਿਵਾਰਕ ਮਜ਼ਾਕਾਂ ਕਰਕੇ ਟ੍ਰੈਂਡ ਵਿੱਚ ਰਹਿੰਦਾ ਹੈ। ਲੋਕਾਂ ਵੱਲੋਂ ਉਸ ਨੂੰ ਅਤੇ ਉਸ ਦੇ ਘਰ ਵਾਲਿਆਂ ਨੂੰ ਬੇਹੱਦ ਪਿਆਰ ਮਿਲਦਾ ਆ ਰਿਹਾ ਹੈ। ਪਰ ਹਾਲ ਹੀ ਵਿੱਚ ਉਸ ਦੇ ਪਰਿਵਾਰ ਨੂੰ ਲੈ ਕੇ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਖੁਦ ਵੀ ਇੱਕ ਵਲੌਗ ਜਾਰੀ ਕੀਤਾ। ਮਾਮਲਾ ਕੁਝ ਇਸ ਤਰ੍ਹਾਂ ਸੀ ਕਿ ਜਦ ਡਾਕੂ ਘਰ ਤੋਂ ਬਾਹਰ ਕਿਸੇ ਕੰਮ ਲਈ ਗਿਆ ਹੋਇਆ ਸੀ ਤਾਂ ਘਰ ਦੇ ਇੱਕ ਕਮਰੇ ਵਿੱਚੋਂ ਲਗਭਗ ਤਿੰਨ ਚਾਰ ਫੁੱਟ ਲੰਬਾ ਸੱਪ ਨਿਕਲ ਆਇਆ। ਸੱਪ ਦੇ ਨਿਕਲਣ ਦੀ ਖਬਰ ਮਿਲਦਿਆਂ ਹੀ ਘਰ ਦੇ ਵਿੱਚ ਹਾਹਾਕਾਰ ਮੱਚ ਗਿਆ ਤੇ ਹਰ ਕੋਈ ਭੱਜਣ ਲੱਗ ਪਿਆ। ਡਾਕੂ ਵੀ ਤੁਰੰਤ ਆਪਣੇ ਘਰ ਵੱਲ ਦੌੜਿਆ ਅਤੇ ਪੜੋਸੀਆਂ ਦੀ ਮਦਦ ਨਾਲ ਸਾਰੇ ਘਰ ਦੀ ਤਲਾਸ਼ੀ ਲਈ, ਪਰ ਸੱਪ ਉਦੋਂ ਤੱਕ ਲੁਕਿਆ ਰਿਹਾ। ਬਾਅਦ ਵਿੱਚ ਜਦ ਡਾਕੂ ਕੰਮ ਤੇ ਮੁੜ ਗਿਆ ਤਾਂ ਘਰ ਵਿੱਚ ਉਸ ਦੀ ਮਾਂ ਅਤੇ ਪਤਨੀ ਉਸ ਥਾਂ ਤੇ ਜਾ ਬੈਠੀਆਂ ਜਿੱਥੇ ਸੱਪ ਲੁਕਿਆ ਸੀ। ਇਤਫਾਕ ਨਾਲ ਸੱਪ ਉੱਥੇ ਹੀ ਸੀ, ਪਰ ਦੋਨਾਂ ਨੇ ਬਹਾਦਰੀ ਨਾਲ ਉਸ ਸੱਪ ਨੂੰ ਮਾਰ ਦਿੱਤਾ। ਚੰਗੀ ਗੱਲ ਇਹ ਹੈ ਕਿ ਸੱਪ ਨੇ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚਾਇਆ, ਨਹੀਂ ਤਾਂ ਕੋਈ ਵੱਡੀ ਤਰਾਸਦੀ ਹੋ ਸਕਦੀ ਸੀ। ਡਾਕੂ ਤਿੰਨ ਸੌ ਸੱਤ ਅਤੇ ਉਸ ਦੇ ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਇਹਨਾਂ ਗਰਮੀਆਂ ਦੇ ਦਿਨਾਂ ਵਿੱਚ ਆਪਣੇ ਘਰਾਂ, ਬੈੱਡਾਂ ਅਤੇ ਕਮਰਿਆਂ ਦੀ ਚੰਗੀ ਤਰ੍ਹਾਂ ਜਾਂਚ ਕਰਦੇ ਰਹੋ, ਕਿਉਂਕਿ ਗਰਮੀ ਦੇ ਮੌਸਮ ਵਿੱਚ ਇਹ ਸੱਪ ਅਤੇ ਹੋਰ ਜੀਵ ਜੰਤੂ ਠੰਡੀ ਥਾਂ ਲੱਭਣ ਲਈ ਬਾਹਰ ਆਉਂਦੇ ਹਨ। ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਹੋਰ ਐਸੀਆਂ ਪੰਜਾਬੀ ਘਟਨਾਵਾਂ ਅਤੇ ਮਸਾਲੇਦਾਰ ਵੀਡੀਓਜ਼ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓਜ਼ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।